ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਇੱਕ hf ਵੱਛੀ ਸੂਈ ਵੀ ਤੇ ਇੱਕ ਜਰਸੀ, ਦੋ ਨਗ ਸੂਏ ਸਵਾਏ। ਡਿਟੇਲ ਵੀਰ ਤੋਂ ਪੁੱਛਦੇ ਇਹਨਾਂ ਬਾਰੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਰਾਜੂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ?
ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌਂ ਸੌ ਸੋਲਾਂ ਜੀ।
ਚੁਰਾਨਵੇਂ ਸੱਤ ਬਿਆਸੀ ਤਰੇਹਠ ਨੌਂ ਇੱਕ ਛੇ ਤੇ ਅਠਾਨਵੇਂ ਸੱਤ ਚੁਰਾਸੀ ਅਠਤਾਲੀ ਦੋ ਸੌ ਚੌਂਹਠ।
ਹਾਂਜੀ ਹਾਂਜੀ। ਚਾਲੀ ਦੋ ਸੌ ਚੌਂਹਠ, ਹਾਂਜੀ ਹਾਂਜੀ ਹਾਂਜੀ, ਸਿੱਧੂ ਡੇਅਰੀ, ਹਾਂਜੀ ਹਾਂਜੀ
ਪਿੰਡ ਕਲਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਆ ਗਿਆ ਫਾਰਮ ਦਾ ਨਾਮ। ਠੀਕ ਹੈ, ਜਦ ਮਰਜ਼ੀ ਕੋਈ ਵੀਰ ਪਹੁੰਚੇ, ਗਾਵਾਂ ਹਰ ਵਕਤ ਹੁੰਦੀ ਅੱਠ ਦਸ ਅੱਜ
ਹਾਂਜੀ ਹਾਂਜੀ। ਇਹਨਾਂ ਦੇ ਵਿੱਚੋਂ ਕੁਛ ਸੇਲ ਹੋਈਆਂ ਵੀਰੇ।
ਕੁਝ ਅੱਜ ਕੱਚੀਆਂ ਹਨਾ।
ਹਾਂ ਹਾਂ ਹਾਂ, ਕੁਛ ਕੱਚੀਆਂ ਨੇ।
ਮੰਨ ਲਾ ਮੇਨ ਫੋਕਸ ਆਪਣਾ ਅੱਜ ਦੋ ਬੈੜਾਂ ਦੇ ਉੱਪਰ ਆ।
ਹਾਂ ਹਾਂ, ਦੋ ਰਾਤ ਸੂਈਆਂ ਨੇ ਵਹਿੜਾਂ, ਇੱਕ ਆਪਾਂ ਚਾਰ ਦੰਦ, ਇਹ ਦੂਜੇ ਸੂਏ ਜਰਸੀ ਵਹਿੜ ਸੂਈ ਹੈ,
ਠੀਕ ਹੈ, ਠੀਕ ਹੈ। ਜਿਹੜੀ ਆਪਾਂ hf ਦੀ ਗੱਲ ਕਰਦੇ ਆ, ਚਾਰ ਦੰਦ, ਪਹਿਲਾ ਸੂਆ ਸੂਈ ਹੈ।
ਪਹਿਲਾ ਸੂਆ ਵੀਰੇ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਵੀਰੇ ਸੀਮਨ ਬਹੁਤ ਚੰਗਾ ਲੱਗਾ ਸੀ, ਬੱਸਾ ਦੇਦਾ।
ਠੀਕ ਹੈ, ਬੱਚਾ ਦਿੱਤਾ ਮੇਲ ਕਾਫ।
ਹਾਂ, ਤੇ ਬਹੁਤ ਚੰਗੀ ਤਿਆਰੀ ਕਰੀ ਹੈ ਬੱਸੀ ਨੇ, ਬਹੁਤ ਚੰਗੇ ਰਿਕਾਰਡ ਦੀ ਹੈ ਬੱਸੀ।
ਠੀਕ ਹੈ, ਕਿਹੜੇ ਸੀਮਨ ਦੀ ਆਪਾਂ ਕਨਫਰਮ ਕਰਿਆ ਕਿ ਨਹੀਂ ਕਰਿਆ ਆਪਾਂ?
ਹਾਂ ਹਾਂ, ਉਹ ਸਾਰਾ ਕੁਝ ਦੱਸਾਂਗੇ ਵੀਰੇ।
ਠੀਕ ਹੈ, ਬਾਇਓਡਾਟਾ ਕਾਪੀ ਤੇ ਸਾਰਾ ਨੋਟ ਆਪਣੇ ਕੋਲ।
ਹਾਂ, ਸਾਰਾ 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 ਰਿਕਾਰਡ ਮਿਲੂ ਵੀਰੇ।
ਠੀਕ ਹੈ, ਫਾਰਮ ਚੋਂ ਇਹ ਲੋਕਲ ਆਈ ਆ।
ਨਹੀਂ, ਫਾਰਮ ਚੋਂ ਆਈ ਵੀਰੇ।
ਠੀਕ ਹੈ, ਟੈਗ ਵੀ ਛੇ ਨੰਬਰ ਦਾ ਪਿਆ ਵਾ ਹਨਾ।
ਹਾਂਜੀ ਹਾਂਜੀ, ਬਹੁਤ ਪਿਆਰੀ ਬੱਸੀ ਹੈ ਵੀਰੇ।
ਤੇ ਇਹਦੇ ਆਪਾਂ ਹਾਈਟ ਦੇ
ਅਜੇ ਅਸਲ ਤਾਂ ਦੋ ਦੰਦ ਹੀ ਹੈ ਵੀਰੇ, ਚਾਰ ਦੰਦ ਹੋ ਹੀ ਰਹੀ ਹੈ।
ਚੌਕ ਦੇ ਕੱਢਦੀ ਪਈ ਆ।
ਹਾਂਜੀ ਹਾਂਜੀ,
ਠੀਕ ਹੈ, ਤੇ ਸਾਈਜ਼ ਦੀ ਗੱਲ ਕਰੀਏ, ਹਾਈਟ ਵਗੈਰਾ ਬਹੁਤ ਜ਼ਿਆਦਾ।
ਬਹੁਤ ਬਹੁਤ ਲੰਬੀ ਲੈਂਥ ਆ ਵੀਰੇ, ਦੇਖੋ ਲੇਵੇ ਦੀ ਬਣਾਵਟ ਦੇਖੋ, ਦਿਖਾਓ।
ਠੀਕ ਹੈ, ਤੇ ਜਿਵੇਂ ਹੁਣ ਪਲੂਣ ਸੂਈ ਆ, ਫਿਰ ਆਪਾਂ ਸਾਫ਼ ਕਰੀਏ ਸਵੇਰੇ ਕਿ ਨਹੀਂ ਕਰੀਏ?
ਇਹ ਵੀਰੇ ਪੰਜ ਕਿਲੋ ਬੋਲੀ ਕੱਢੀ ਹੈ।
ਠੀਕ ਹੈ, ਮੰਨ ਕੇ ਜੇ ਸ਼ਾਮ ਨੂੰ ਜਮਾ ਸਾਫ਼ ਕਰ ਦਾਂਗੇ ਆਪਾਂ।
ਹਾਂ ਹਾਂ ਹਾਂ
ਅੰਦਾਜ਼ਾ ਜਿਹਦਾ ਬਾਡੀ ਬਣਤਰ ਦੇਖ ਕੇ, ਫਾਰਮ ਚ ਆਈ ਦੇਖ ਕੇ,
ਵੀਰੇ, ਮਾਂ ਦਾ ਰਿਕਾਰਡ ਤਾਂ ਮੰਨ ਲਓ ਚਾਲੀ ਪਲੱਸ ਦਾ ਇਹਦਾ।
ਇਹ ਤਾਂ
ਆਪਾਂ ਗਰਮੀ ਕਰਕੇ ਇਹ ਕਹਿੰਦੇ ਆ ਵੀ ਪੱਚੀ ਕਿਲੋ ਦੁੱਧ ਦੇ ਦੂ ਹੁਣ ਗਰਮੀ ਦਾ ਕਰਕੇ।
ਪਰ ਹੈ, ਪਰ ਜਦੋਂ ਮੌਸਮ ਠੰਡਾ ਹੋ ਗਿਆ ਹੈ ਪੱਚੀ ਤੋਂ ਬਾਹਰ ਵਾਲੀ।
ਹਾਂ ਹਾਂ ਹਾਂ, ਤੀਹ ਕਿਲੋ ਵਾਲੀ।
ਠੀਕ ਹੈ, ਚੋਣ ਚਵਾ ਥਣਾਂ ਦੀ ਓਕੇ ਆ।
ਬਹੁਤ ਚੰਗੀ ਵੀਰੇ, ਬਹੁਤ ਚੰਗੀ। ਮਸ਼ੀਨ ਵੀ ਲਵਾਉਂਦੀ ਆ, ਕੋਈ ਔਲ ਨਹੀਂ ਕਰੀ ਇਹਨੇ ਮਸ਼ੀਨ ਤੋਂ।
ਠੀਕ ਹੈ, ਤੋਰਿਓ ਬਾਹਰ ਨੂੰ ਇਹਨੂੰ।
ਹਾਂ ਹਾਂ, ਆ ਤੋਰੋ।
ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਛੇ ਨੰਬਰ ਦਾ ਟੈਗ ਪਿਆ ਵਾ, ਫਾਰਮ ਦੇ ਵਿੱਚੋਂ ਆਈ ਵੀ ਹੈ। ਕੱਦ ਕਾਠ, ਹਾਈਟ ਵਗੈਰਾ, ਬਿਊਟੀ ਵਗੈਰਾ, ਸਾਈਜ਼ ਵਗੈਰਾ ਬੈੜ ਦਾ ਪੂਰਾ ਫੁੱਲ ਆ। ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਛੋਟੀ ਨਹੀਂ। ਰੋਕੀ ਮਾੜਾ ਜਿਹਨੂੰ ਇੱਥੇ। ਸੋ ਹਾਈਟ ਵਗੈਰਾ ਦੇਖੋ, ਫੁੱਲ ਬਰੀਡ ਦੇ ਵਿੱਚ ਆ, ਪਿਓਰ hf ਤੇ ਰਾਜੀ ਸਮੀ ਪਲੀ ਵੀ ਇੰਨੀ ਆ, ਫਿਟਿੰਗ ਵਾਲਾ ਲੇਵਾ ਬਿਲਕੁਲ। ਸੋ ਫੇਸ ਬਿਊਟੀ ਵਗੈਰਾ ਦੇਖੋ, ਪਿਓਰ hf ਬੈੜ ਜਿਹੜੀ ਅੱਗੇ ਮੰਨ ਕੇ ਚਲੋ ਨਵੀਂ ਜਨਰੇਸ਼ਨ ਚੰਗੀ ਬਰੀਡ ਤਿਆਰ ਕਰੂ, ਸੁਧਰੀ ਹੋਈ ਬਰੀਡ ਆ ਜਮਾਂ। ਇਹ ਜੇ ਆਪਾਂ ਸੈਕਸਡ ਸੀਮਨ ਵਗੈਰਾ ਲਗਾ ਕੇ ਚੰਗੀ ਬਰੀਡ ਤਿਆਰ ਕਰਾਂਗੇ ਤੇ ਨਾਲੇ ਅੱਗੇ ਚੰਗੀ ਪੇਮੈਂਟ ਦੇ ਵਿੱਚ ਦੂਸਰੇ ਸੂਏ ਨੂੰ ਚੰਗੀ ਪੇਮੈਂਟ ਵਾਲੀ ਵੈੜ ਤਿਆਰ ਹੋ ਜਾਣੀ ਹੈ। ਪਹਿਲਾ ਸੂਆ। ਸੋ ਲੇਵਾ ਦੇਖੋ, ਬਿਲਕੁਲ ਕੰਪੈਕਟ ਹਵਾਨਾ, ਫਾੜੀ ਵਾਲਾ ਲੈ ਚੱਲ ਅੰਦਰ ਬੰਨ ਲਾ, ਕੋਈ ਗੱਲ ਨਹੀਂ। ਸੋ ਫਾੜੀ ਵਾਲਾ ਹਵਾਨਾ ਬਿਲਕੁਲ ਇਹਦਾ, ਬੱਚਾ ਪਾਤਾ ਇਹਨੇ ਮੇਲ ਕਾਫ। ਤੇ ਬਾਈ ਜੀ ਜੇਰ ਵਗੈਰਾ ਬਿਲਕੁਲ ਡਨ ਹੈ ਕੰਮ।
ਜਮਾ ਜਮਾ ਵੀਰੇ, ਆਪਣੀ ਜ਼ਿੰਮੇਵਾਰੀ ਹੈ ਜੇਰ ਦੀ।
ਠੀਕ ਹੈ, ਸੋ ਲੇਵਾ ਵਗੈਰਾ ਦੇਖ ਸਕਦੇ ਨੇੜੇ ਤੋਂ, ਪੂਰਾ ਸਾਫ ਸੁਥਰਾ ਸੋਹਣਾ, ਚਾਰੇ ਥਾਂ ਨਿਖੜਵੇਂ ਤੇ
ਅੱਗੇ ਵੀ ਬਹੁਤ ਜ਼ਿਆਦਾ ਲੇਵਾ, ਪਿੱਛੇ ਵੀ। ਨਵੇਂ ਫਾਰਮ ਨੇ, ਜਿਹਨੇ ਸ਼ੁਰੂਆਤ ਕਰਨੀ ਆ ਉਹਦੇ ਲਈ ਤੋਹਫਾ ਵੀਰੇ ਇੱਕ।
ਠੀਕ ਹੈ। ਚੰਗਾ ਆਪਾਂ ਨਗੀਨੇ ਹੀ ਲਿਆਂਦਾ ਫਿਰ ਛਾਂਟ ਗਿਆ।
ਹਾਂ ਹਾਂ ਹਾਂ
ਪੱਚੀ ਮੰਨ ਕੇ ਲੈ ਜੇ, ਪਰ ਹੈ ਮੇਰੇ ਹਿਸਾਬ ਨਾਲ ਪੱਚੀ ਤੋਂ ਪਾਰ ਵਾਲੀ।
ਹਾਂਜੀ ਹਾਂਜੀ ਹੈ ਤਾਂ ਤੀਹ ਪੈਂਤੀ ਕਿਲੋ ਨੇ ਵੀਰੇ।
ਅੱਗੇ ਦੋ ਨੰਬਰ ਜਿਹੜੀ ਜਰਸੀ ਦੇਖੀ ਨਾ, ਤਾਜੀ ਸੂਈ ਵੀ ਆਪਾਂ।
ਇਹ ਵੀਰੇ ਮੰਨ ਲਓ ਪਲੂਣ ਨੇ ਦੁੱਧ ਦਿੱਤਾ ਹੈਗਾ ਵੀਹ ਕਿਲੋ।
ਅੱਛਾ, ਦੂਸਰਾ ਸੂਆ ਹੁਣੇ ਸੂਈ ਆ।
ਹਾਂ ਹਾਂ ਚਾਹੇ ਹੁਣ ਗਰਮੀ ਦਾ ਸੀਜ਼ਨ ਕਰਕੇ ਮੰਨ ਲਓ ਵੀਹ ਮੰਨ ਕੇ ਲੈ ਲਓ, ਪਰ ਬੱਸੀ ਸੋਹਣੀ ਬਹੁਤ ਆ, ਬਹੁਤ ਚਮਕ ਦਮਕਾ ਬੱਸੀ।
ਸੋ ਆਹ ਹੁੰਦੀ ਆ ਬਰੀਡ, ਬੈਕ ਸਾਈਡ ਤੇ ਕਾਲੀ ਸ਼ੈਡੋ ਘੁੰਮਦੀ ਪਈ ਆ।
ਹਾਂ
ਫੇਸ ਕੁਆਲਿਟੀ ਵਗੈਰਾ ਦੇਖੋ, ਇਹਦੇ ਫੇਸ ਦੇ ਮੁੱਲ ਆ। ਬੱਚਾ ਪਤਾ ਨਹੀਂ ਮੇਲ ਕਾਫ ਹਨਾ,
ਹਾਂ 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 ਦੋਨਾਂ ਨੇ ਬੱਸੀ ਦਿੱਤੇ ਆ ਸਵੇਰੇ ਵੀਰੇ, ਰਾਤ ਸੂਈ ਨਾ, ਦੋਨਾਂ ਨੇ ਬੱਸੀ ਦਿੱਤੀ।
ਜੇਰ ਜੁਰੇ ਦੀ ਵੀ ਡਾਨਾ।
ਹਾਂ ਹਾਂ ਡਾਨਾ ਵੀਰੇ, ਬਹੁਤ ਬਹੁਤ ਚੰਗੀ ਵੀਰੇ, ਬਹੁਤ ਚੰਗੀ।
ਤੇ ਬਾਕੀ ਹਵਾਨੇ ਤੇ ਆਪਾਂ ਨਾੜਾ ਵਗੈਰਾ ਦੇਖੀਏ,
ਲਓ ਠੰਡੀ ਮਿੱਠੀ ਬਹੁਤ ਜਮਾ ਵੀਰੇ।
ਗੁੰਦੀ ਪਈ ਹੈ ਜਮਾ ਹਨਾ।
ਦੇਖੋ
ਠੀਕ ਹੈ, ਇਹਨੇ ਕਿੰਨਾ ਕੁ ਮਿਲਕ ਕਪੈਸਿਟੀ ਮੰਨ ਸਕਦੇ ਆਪਾਂ ਵੀ ਦੁੱਧ ਦੀ?
ਵੀਰੇ, ਮੰਨ ਕੇ ਚਲੋ ਵੀਹ ਮੰਨ ਕੇ ਲੈ ਜਾਓ।
ਪਰ ਆਪਣਾ ਮਨ ਕਹਿੰਦਾ ਹੈ ਵੀਹ ਤੋਂ ਪਾਰ ਵਾਲੀ।
ਹਾਂ ਹਾਂ ਕਿਉਂ ਗਰਮੀ ਬਹੁਤ ਜ਼ਿਆਦਾ ਉਹਦੇ ਕਰਕੇ ਆਪਾਂ ਇਹ ਗੱਲ।
ਰੇਟ ਫਿਰ ਕੀ ਰਹਿਣਗੇ ਇਹਨਾਂ ਦੇ?
ਰੇਟ ਵੀਰੇ ਕੋਈ ਜਾਇਜ਼ ਹੀ ਕਰਾਂ, ਕੋਈ ਬਾਹਲੇ ਜਾਇਜ਼ ਨਹੀਂ ਕਰਦੇ, ਪਰ ਹੈ ਤੋਹਫੇ ਨੇ।
ਠੀਕ ਹੈ, ਰੇਟ ਆਪਾਂ ਕਰਾਂਗੇ ਫੋਨ ਤੇ।
ਹਾਂ ਹਾਂ
ਤੇ ਚੀਜ਼ਾਂ ਫਿਰ ਦੋ ਹੀ ਦਿਖਾਈਆਂ ਦਿਖਾਈਆਂ ਮੁੱਛ ਦੇ ਵਾਲੀਆਂ ਜਮਾਂ।
ਹਾਂ ਹਾਂ ਹਾਂ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਲੇਵਾ ਵਗੈਰਾ ਪੂਰਾ ਸੋਹਣਾ ਸਾਫ ਸੁਥਰਾ ਤੇ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਫੁੱਲ ਸਾਈਜ਼ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ। ਤੇ ਫੁੱਲ ਇਹਦੇ ਵਿੱਚ ਬਰੀਡ ਆ, ਬਰੀਡ ਵੀ ਆ, ਸਾਈਜ਼ ਵੀ ਆ ਤੇ ਬਿਊਟੀ ਵੀ ਆ ਫੁੱਲ। ਕੋਈ ਐ ਮੰਨ ਕੇ ਚੱਲ ਵੀਰ ਇਹ ਤਾਂ ਕਹਿ ਨਹੀਂ ਸਕਦਾ ਕਿ ਸਾਡੇ,
ਰੰਗ ਦੇਖੋ ਵੀਰੇ, ਰੰਗ ਚੀਜ਼ ਕਹੇ ਜੀ, ਵੱਡੀ ਬੱਸੀ ਹੈ, ਛੋਟੀ ਬੱਸੀ ਨਹੀਂ ਹੈ ਜਰਸੀ।
ਠੀਕ ਹੈ, ਪਿਓਰ ਅਸਲ ਪੰਜਾਬ ਵਾਲੀ ਜਰਸੀ ਜਿਹਨੂੰ ਕਹਿ ਦਿੰਦੇ ਆ, ਉਹ ਜਰਸੀ ਆਪਾਂ ਤੁਹਾਨੂੰ ਦਿਖਾਉਂਦੇ ਪਏ ਆ। ਤੇ ਹਵਾਨੇ ਤੇ ਨਾੜਾ ਦੇਖੋ, ਜਿਵੇਂ ਅਖਬਾਰ ਤੇ ਖਬਰ ਛਪੀ ਹੁੰਦੀ, ਬਰੀਕੀਆਂ ਇਹਨੇ ਲੈ ਚੱਲ ਬੱਚੇ ਕੋਲ ਲੈ ਜਾ, ਥੋੜਾ ਤਾਜ਼ੀ ਸੂਈ ਕਰਕੇ ਬੱਚੇ ਦਾ ਕਰਦੀ ਆ।
ਥੋੜੀ ਬੱਚੇ ਕਰਕੇ ਭਾਜੀ
ਤੇ ਸਾਈਜ਼ ਬਿਊਟੀ ਫੁੱਲ ਚਾਰੇ ਪਾਸਿਓਂ, ਕੋਈ ਵੀਰ ਆ ਕੇ ਇਹ ਤਾਂ ਕਹਿ ਨਹੀਂ ਸਕਦਾ ਫਿੱਟ ਆ। ਜਿਹੜੇ ਵੀਰ ਭਾਲਦੇ ਆ ਵੀ ਜਰਸੀ ਲੈਣੀ ਆ ਪੰਜਾਬ ਵਾਲੀ,
ਆ hf ਦੇ ਲਵੇ ਹੀ ਖੜੀ ਆ, ਦੇਖ ਲਓ ਕਿੰਨੀ ਕੁ ਛੋਟੀ ਵੱਡੀ ਲੱਗਦੀ ਆ ਮਤਲਬ।
ਫੁੱਲ ਸਾਈਜ਼ ਦੇ ਵਿੱਚ ਆ ਹਨਾ।
ਹਾਂਜੀ ਹਾਂਜੀ
ਸੋ ਦੋ ਆਪਾਂ ਨਗੀਨੇ ਦਿਖਾ ਦੇ, ਬਾਕੀ ਵਹਿੜਾਂ ਕੱਚੀਆਂ ਹੈਗੀਆਂ ਗੀਆਂ। ਅਠਾਨਵੇਂ ਸੱਤ ਚੁਰਾਸੀ ਅਠਤਾਲੀ ਦੋ ਸੌ ਚੌਂਹਠ।
ਆ ਵੀ ਹੈਗੀ ਹੈ ਵੀਰੇ, ਇਹ ਸੂਣ ਵਾਲੀ ਹੈ ਜਰਸੀ।
ਇਹ ਕੱਚੀ ਆ ਹਨਾ, ਇਹ ਦਿਨ ਕਹਿ, ਠੀਕ ਆ, ਇਹ ਦਿਨ ਕਹਿ ਕੇ ਲੈਂਦੀ ਆ।
ਹਾਂ ਹਾਂ ਉਹ ਉਹ ਵਿਕੀ ਹੋਈ ਆ। ਇਹ ਵੀਰੇ ਹਜੇ ਬਾਰਾਂ ਤੇਰਾਂ ਦਿਨ ਪਏ ਨੇ, ਇਹਦਾ ਵੀ ਵੀਹ ਕਿਲੋ ਦਾ ਰਿਕਾਰਡ ਆ।
ਕੱਚੀ ਆ, ਜੇ ਕੋਈ ਵੀ ਕੱਚੀ ਦਾ ਚਾਹਵਾਨ ਹੈਗਾ ਕੱਚੀ ਵੀ ਲੈ ਸਕਦਾ ਹਨਾ।
ਹਾਂ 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 ਬਹੁਤ ਸੋਹਣੀ ਬਿਊਟੀ ਬੂਟੀ ਆ ਵੀ ਤੋੜ ਦੇ ਪੁੱਤ ਮਾੜੀ।
ਰੇਟ ਠੀਕ ਹੈ। ਸੋ ਤਿੰਨ ਜਾਨਵਰ ਦਿਖਾਤੇ ਆਪਾਂ, ਤੋਰ ਦੇ ਫਿਰ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ ਤੀਜੇ ਨੰਬਰ ਵਾਲੇ ਦੀ, ਇਹ ਕੱਚੀ ਆ ਹਲੇ ਦਸ ਪੰਦਰਾਂ ਦਿਨ ਦੀ। ਕੋਈ ਵੀਰ ਸਮਝ ਆਉਂਦੀ ਹੋਵੇ ਕੱਚੀ ਲੈਣੀ ਹੈ ਤਾਂ ਵੀ ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ। ਪਰ ਹੈ ਗੋਲਡਨ ਕਲਰ ਦੇ ਵਿੱਚ, ਪੂਰੀ ਰਾਜੀ ਸਮੀ ਬਲੀ ਵੀ, ਮੁੱਠੀ ਵਾਲਾ ਥਣ ਆ, ਕਿਆ ਬਾਤਾਂ। ਤੇ ਜਾਲਾ ਦੇਖੋ ਐ ਚਿੱਟਾ ਹਲੇ ਕੱਢੀ ਜਾਂਦੀ ਆ, ਹਲੇ ਸੂੰਦੀ ਨਹੀਂ ਕਹੀਦਾ ਨੇ, ਬਣ ਕੇ ਸੂ ਕੁਛ ਕਰੂਗੀ ਜਦੋਂ ਸੂਣ ਵਾਲੀ ਹੋ ਗਈ। ਕੱਦ ਬੈੱਡ ਬਿਊਟੀ ਵਗੈਰਾ ਜੀ ਪੂਰੀ ਫੁੱਲ ਆ। ਆਪਾਂ ਤਿੰਨ ਨਗ ਦਿਖਾਤੇ, ਇੱਕ ਗੱਬਣ, ਦੋ ਸੂਈਆਂ ਵੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ।